ਇਸ ਵੇਲੇ ਗੱਲ ਕਰ ਰਹੇ ਹਾਂ ਭਾਰਤ ਦੇ ਵਿੱਚ ਧਾਰਮਿਕ ਆਜ਼ਾਦੀ ਦੀ, ਕਿ ਕਿੰਨੀ ਕੁ ਧਾਰਮਿਕ ਆਜ਼ਾਦੀ ਹੈ। ਜੋ ਰਿਪੋਰਟ ਅਮਰੀਕਾ ਦੀ ਆਈ ਆ, ਉਹ ਸਹੀ ਆ ਜਾਂ ਸਰਕਾਰ ਨੇ ਉਸ ਰਿਪੋਰਟ ਨੂੰ ਖਾਰਜ ਕੀਤਾ ਵਾ, ਸਰਕਾਰ ਦਾ ਪੱਖ ਸਹੀ ਆ। ਮੈਂ ਦੱਸਣਾ ਚਾਹੁੰਦਾ ਵਾਂ ਕਿ ਇਹ ਰਿਪੋਰਟ ਜਿਹੜੀ ਆ, ਇਹ US Commission on International Religious Freedom ਨਾਂ ਦੀ ਇੱਕ ਸੰਸਥਾ ਵਾ, ਉਹਨਾਂ ਵੱਲੋਂ ਆਈ ਆ। ਇਹ ਸਿਰਫ ਭਾਰਤ ਬਾਰੇ ਇਹੋ ਜਿਹੀ ਰਿਪੋਰਟ ਨਹੀਂ, ਉਹ ਹਰ ਸਾਲ ਆਪਣੀ ਰਿਪੋਰਟ ਦਿੰਦੇ ਆ। ਸੋ ਇਹ ਨਹੀਂ ਵੀ ਸਿਰਫ ਐਰਕੀ ਉਹਨਾਂ ਨੇ ਇਹੋ ਜਿਹੀ ਰਿਪੋਰਟ ਦਿੱਤੀ ਆ, ਲੇਕਿਨ ਉਹਨਾਂ ਨੇ ਜੋ ਕਿਹਾ ਵਾ, ਮੇਰੇ ਖਿਆਲ ਉਹਨੂੰ ਇੱਕ ਪ੍ਰੋਪਰ ਕੰਟੈਕਸਟ ਦੇ ਵਿੱਚ ਲੈਣ ਦੀ ਲੋੜ ਆ। ਇੱਥੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵਾਂ ਕਿ ਇੰਡੀਅਨ ਸਰਕਾਰ ਨੂੰ ਇਹਨੂੰ ਬਿਲਕੁਲ ਸਿਰੇ ਤੋਂ ਖਾਰਜ ਕਰਨ ਦੀ ਬਜਾਏ ਮੇਰੇ ਖਿਆਲ ਉਹਦਾ ਪੁਆਇੰਟ ਵਾਈਜ਼ ਉਹਦੀ ਨਿਖੇਧੀ ਕਰਨੀ ਚਾਹੀਦੀ ਹੈ, ਪੁਆਇੰਟ ਵਾਈਜ਼ ਉਹਦਾ ਰਿਬਟਲ ਦੇਣਾ ਚਾਹੀਦਾ ਵਾ। ਜੇ ਆਪਣੀ ਸਰਕਾਰ ਨੂੰ ਲੱਗਦਾ ਵਾ ਕਿ ਆਪਣੀ ਸਥਿਤੀ ਬਹੁਤ ਚੰਗੀ ਆ, ਇਹ ਰਿਪੋਰਟ ਬਾਇਸਡ ਹੈ, ਦੱਸਣਾ ਚਾਹੀਦਾ ਵਾ ਵੀ ਐਗਜ਼ੈਕਟਲੀ ਕਿਵੇਂ ਬਾਇਸਡ ਹੈ, ਪੁਆਇੰਟ ਬਾਈ ਪੁਆਇੰਟ ਉਹਦਾ ਰਿਜੁਆਇੰਡਰ ਦੇਣਾ ਬਣਦਾ ਵਾ। ਇਹ ਡੈਮੋਕ੍ਰੇਸੀ ਮੁਲਕ ਦੇ ਵਿੱਚ ਆਪਾਂ ਕਿਸੇ ਆਲੋਚਨਾ ਤੋਂ ਭੱਜ ਨਹੀਂ ਸਕਦੇ। ਜੇ ਸਾਨੂੰ ਲੱਗਦਾ ਵਾ, ਸਾਡੀ ਸਰਕਾਰ ਨੂੰ ਲੱਗਦਾ ਵਾ, ਔਰ ਸਾਡੇ ਬਹੁਤ ਸਾਰੇ ਕਾਲਰਸ ਨੇ ਵੀ ਇਹ ਗੱਲ ਕਹੀ ਆ ਕਿ ਸ਼ਾਇਦ ਇਹ ਰਿਪੋਰਟ ਜਿਹੜੀ ਆ, ਇਹ ਐਗਜ਼ੈਜਰੇਟਡ ਜਿਹੀ ਰਿਪੋਰਟ ਆ, ਵਧਾ ਚੜਾ ਕੇ ਇਹ ਰਿਪੋਰਟ ਪੇਸ਼ ਕੀਤੀ ਗਈ ਹੈ, ਤੇ ਉਹ ਸਾਨੂੰ ਉਹ ਰਿਬਟਲ ਦੇ ਵਿੱਚ ਇਹ ਚੀਜ਼ ਲੈ ਕੇ ਆਉਣੀ ਚਾਹੀਦੀ ਹੈ। ਲੇਕਿਨ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਕਿ ਇੰਡੀਆ ਦੇ ਵਿੱਚ ਜਿਹੜੀਆਂ ਜਿਹੋ ਜਿਹੀ ਰਿਪੋਰਟ ਪੜ੍ਹ ਕੇ ਲੱਗਦਾ ਵਾ ਵੀ ਸ਼ਾਇਦ ਉੱਥੇ ਲੋਕਾਂ ਨੂੰ ਬਹੁਤ ਦਿੱਕਤ ਆ ਰਹੀਆਂ, ਕੋਈ ਇਹੋ ਜਿਹੀ ਗੱਲ ਨਹੀਂ। ਇੰਡੀਆ ਦੇ ਵਿੱਚ ਫੋਰ ਐਗਜ਼ਾਮਪਲ ਪੰਜਾਬ ਦੇ ਵਿੱਚ ਉੱਥੇ ਸਿੱਖ, ਹਿੰਦੂ, ਹੋਰ ਵੀ ਮੁਸਲਿਮ, ਈਸਾਈ ਵੀ ਰਹਿੰਦੇ ਆ, ਕੋਈ ਉੱਥੇ ਦਿੱਕਤ ਨਹੀਂ, ਹਰ ਬੰਦਾ ਆਪਣੀ ਆਪਣੀ ਰਿਲੀਜਨ ਜਿਹੜੀ ਆ ਉਹਦੀ ਪਾਲਣਾ ਕਰ ਸਕਦਾ ਵਾ। ਲੇਕਿਨ ਘੱਟ ਗਿਣਤੀਆਂ ਦੇ ਵਿੱਚ ਇਹ ਸਰਕਾਰ, ਮੋਦੀ ਸਰਕਾਰ ਕਰਕੇ ਜਦੋਂ ਦੀ ਭਾਜਪਾ ਸਰਕਾਰ ਆਈ ਆ, ਇੱਕ ਡੈਫੀਨਿਟਲੀ ਇੱਕ ਉਹਨਾਂ ਦੇ ਵਿੱਚ ਇੱਕ ਚਿੰਤਾ ਜ਼ਰੂਰ ਉਹਨਾਂ ਦੇ ਵਿੱਚ ਹੈ, ਉਹਨਾਂ 'ਚ ਅਨਸਰਟਨਟੀ ਵੀ ਹੈ ਔਰ ਫਿਕਰ ਵੀ ਉਹਨਾਂ ਦੇ ਵਿੱਚ ਜ਼ਰੂਰ ਹੈ। ਇਹ ਕਿਉਂ ਆ? ਸਰਕਾਰ ਨੂੰ ਇਹਨੂੰ ਐਡਰੈਸ ਕਰਨਾ ਚਾਹੀਦਾ ਵਾ। ਆਫਟਰ ਆਲ ਜੇ ਕੋਈ ਘੱਟ ਗਿਣਤੀ ਜਿਹੜੀ ਆ ਉਹ ਸੁਰੱਖਿਅਤ ਆਪਣੇ ਆਪ ਨੂੰ ਮਹਿਸੂਸ ਨਹੀਂ ਕਰਦੀ, ਤੇ ਸਰਕਾਰ ਦਾ ਫਰਜ਼ ਬਣਦਾ ਵਾ ਕਿ ਉਹਨਾਂ ਨੂੰ ਸੁਰੱਖਿਅਤ ਮਹਿਸੂਸ ਕਰਾਏ। ਜਿਹੜੇ ਕਾਨੂੰਨ ਲੈ ਕੇ ਆਈਆਂ ਵਾ, ਕੁਝ ਸਰਕਾਰਾਂ ਲੈ ਕੇ ਆਈਆਂ ਜਾਂ ਕੇਂਦਰ ਲੈ ਕੇ ਆਇਆ ਵਾ, ਜਿਵੇਂ ਯੂਨੀਫਾਰਮ ਸਿਵਲ ਕੋਡ, ਇਹਦੇ ਤੇ ਮੇਰੇ ਖਿਆਲ ਆ ਕਿ ਇੱਕ ਕੰਸੈਂਸਸ ਬਣਾਉਣ ਦੀ ਲੋੜ ਆ। ਜਿਨ੍ਹਾਂ ਨੂੰ ਇਹ ਜ਼ਿਆਦਾ ਇਫੈਕਟ ਕਰਦਾ ਵਾ, ਘੱਟ ਗਿਣਤੀਆਂ ਨੂੰ ਯੂਨੀਫਾਰਮ ਸਿਵਲ ਕੋਡ ਜ਼ਿਆਦਾ ਇਫੈਕਟ ਕਰਦਾ ਵਾ, ਸੋ ਉਹਨਾਂ ਨੂੰ ਉਹਨਾਂ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨਾਲ ਗੱਲਬਾਤ ਕਰਕੇ ਇਹੋ ਜਿਹਾ ਕਾਨੂੰਨ ਲਿਆਉਣਾ ਚਾਹੀਦਾ ਵਾ। ਬਿਨਾਂ ਗੱਲਬਾਤ ਦੇ ਸਿਰਫ ਇੱਕ ਛੋਟੀ ਜਿਹੀ ਪਾਰਲੀਮੈਂਟ ਦੇ ਵਿੱਚ ਡਿਸਕਸ਼ਨ ਕਰਕੇ ਕੋਈ ਕਾਨੂੰਨ ਲਿਆਉਣਾ ਸਹੀ ਗੱਲ ਨਹੀਂ। ਇੱਕ ਕੰਸੈਂਸਸ ਬਣਾ ਕੇ ਕਾਨੂੰਨ ਲਿਆਓਗੇ ਤੇ ਉਹਨੂੰ ਸ਼ਾਇਦ ਘੱਟ ਗਿਣਤੀਆਂ ਵੀ ਐਕਸੈਪਟ ਕਰ ਲੈਣਗੀਆਂ, ਐਟਲੀਸਟ ਉਹਨਾਂ ਦੇ ਵਿਊ ਪੁਆਇੰਟ ਤੇ ਸੁਣਨਾ ਚਾਹੀਦਾ ਵਾ। ਇਸੇ ਤਰ੍ਹਾਂ ਜਿਹੜਾ ਸਿਟੀਜ਼ਨਸ਼ਿਪ ਬਿੱਲ ਹੈ, ਜਿਹਦੇ 'ਚ ਬਹੁਤ ਸਾਰੀਆਂ ਘੱਟ ਗਿਣਤੀਆਂ ਜਿਹੜੀਆਂ ਨਾਲ ਦੇ ਮੁਲਕਾਂ 'ਚ ਰਹਿੰਦੀਆਂ ਵਾ, ਜਦੋਂ ਇੰਡੀਆ 'ਚ ਆ ਜਾਂਦੀਆਂ ਵਾ ਉੱਥੇ, ਕਿਉਂਕਿ ਉਹਨਾਂ ਦੇ ਖਿਲਾਫ ਹਿੰਸਾ ਹੋ ਰਹੀ ਆ, ਤੇ ਉਹਨਾਂ ਨੂੰ ਅਸੀਂ ਨਾਗਰਿਕਤਾ ਦਿੰਦੇ ਹਾਂ। ਲੇਕਿਨ ਉਹਦੇ 'ਚ ਮੁਸਲਿਮ ਭਾਈਚਾਰੇ ਨੂੰ ਬਾਹਰ ਰੱਖਿਆ ਗਿਆ ਵਾ। ਕਈ ਮੁਸਲਿਮ ਭਾਈਚਾਰੇ ਦੇ ਲੋਕ ਵੀ ਹਨ ਜਿਨ੍ਹਾਂ ਨੂੰ ਉੱਥੇ ਦਿੱਕਤ ਆ ਰਹੀਆਂ, ਉਹਨੂੰ ਵੀ ਉਹਦੇ 'ਚ ਇਨਕਲੂਡ ਕਰ ਲੈਣਾ ਚਾਹੀਦਾ ਵਾ। ਬਹੁਤ ਛੋਟਾ ਜਿਹਾ ਨੰਬਰ ਹੋਊਗਾ, ਪਰ ਉਹਦੇ 'ਚ ਕੋਈ ਹਰਜ ਨਹੀਂ ਜੋ ਉਹਨਾਂ ਨੂੰ ਇਨਕਲੂਡ ਕਰ ਲਿੱਤਾ ਜਾਵੇ। ਸੋ ਕਹਿਣ ਦਾ ਮਤਲਬ ਇਹ ਆ ਕਿ ਅਸੀਂ ਜਿਹੜੇ ਕਾਨੂੰਨ ਵੀ ਬਣਾਏ ਆ, ਕਾਨੂੰਨਾਂ ਦੇ ਵਿੱਚ ਸੋਧਾਂ ਕੀਤੀਆਂ ਵਾ, ਉਹਨਾਂ ਨੂੰ ਵੀ ਉਹਨਾਂ ਤੇ ਵੀ ਮੁੜ ਵਿਚਾਰ ਕਰਨ ਦੀ ਲੋੜ ਆ ਔਰ ਇੱਕ ਕੰਸੈਂਸਸ ਨਾਲ ਚੱਲਣਾ ਚਾਹੀਦਾ ਵਾ। ਇਹ ਚੁਣੀ ਹੋਈ ਸਰਕਾਰ ਜਿਹੜੀ ਆ ਕਿਸੇ ਇੱਕ ਮਾਈਨੋਰਿਟੀ ਦੀ ਨਹੀਂ ਜਾਂ ਕਿਸੇ ਇੱਕ ਮੈਜੋਰਿਟੀ ਦੀ ਨਹੀਂ, ਇਹ ਲੋਕਾਂ ਦੀ ਸਰਕਾਰ ਆ। ਔਰ ਇੱਕ ਜਿਹੜੀ ਫੀਲਿੰਗ ਸਾਡੇ ਬਹੁਤ ਸਾਰੇ ਕਾਲਰਸ ਨੇ ਇਹ ਕਿਹਾ ਵਾ ਵੀ ਉੱਥੇ ਇੱਕ ਰਾਈਟ ਵਿੰਗ ਹਿੰਦੂਤਵਾ ਐਲੀਮੈਂਟ ਜਿਹੜੇ ਨੇ ਉਹਨਾਂ ਨੂੰ ਸ਼ਹਿ ਵਾ, ਇਹਦਾ ਸਰਕਾਰ ਨੂੰ ਜਿਵੇਂ ਇਸ ਰਿਪੋਰਟ ਨੂੰ ਖਾਰਜ ਕੀਤਾ ਵਾ, ਇਸੇ ਤਰ੍ਹਾਂ ਇਸ ਵਿਊ ਨੂੰ ਖਾਰਜ ਕਰਕੇ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਨੂੰ ਦੱਸਣਾ ਚਾਹੀਦਾ ਵਾ ਔਰ ਲੋਕਾਂ ਨੂੰ ਲੱਗੇ ਵੀ, ਲੋਕਾਂ ਦਾ ਵਿਸ਼ਵਾਸ ਪੈਦਾ ਕਰਨਾ ਚਾਹੀਦਾ ਵਾ ਕਿ ਵਾਕਈ ਇਹ ਕਿਸੇ ਇੱਕ ਕਮਿਊਨਿਟੀ ਨੂੰ ਸ਼ਹਿ ਸਰਕਾਰ ਨਹੀਂ ਦੇ ਰਹੀ, ਸਾਰਿਆਂ ਦੀ ਸਰਕਾਰ ਹੈ। ਸੋ ਮੇਰਾ ਖਿਆਲ ਹੈ ਸਰਕਾਰ ਦੇ ਉੱਤੇ ਬਹੁਤ ਵੱਡਾ ਫਰਜ਼ ਬਣਦਾ ਵਾ।